ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਕੇਂਦਰ ਸਾਡਾ 60 ਹਜ਼ਾਰ ਕਰੋੜ ਦਾ ਫੰਡ ਰੋਕੀ ਬੈਠਾ ਹੈ। ਹੜ੍ਹ ਦੇ ਹਾਲਾਤਾਂ 'ਚ ਫੌਜ ਸਾਡਾ ਬਹੁਤ ਸਾਥ ਦੇ ਰਹੀ ਹੈ, ਫੌਜ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਵੀ ਪਰਿਵਾਰਾਂ ਨੂੰ ਨੁਕਸਾਨ ਹੋਇਆ, ਸਾਰਿਆਂ ਦੇ ਨੁਕਸਾਨ ਦੀ ਭਰਪਾਈ ਜਿਹੜੀ ਹੈ ਭਰਪਾਈ ਅਸੀਂ ਕਰਾਂਗੇ।
ਦੇਖੋ, ਸੰਕਟ ਦੀ ਘੜੀ ਹੈ ਪੰਜਾਬ ਤੇ। ਪੰਜਾਬ ਫੁੱਟਬਾਲ ਹੈ। ਪੰਜਾਬ ਦੇਸ਼ ਜਦੋਂ ਵੀ ਦੇਸ਼ ਸੰਕਟ ਚ ਆਇਆ ਤਾਂ ਪੰਜਾਬ ਨਾਲ ਖੜ੍ਹਾ ਹੈ, ਚਾਹੇ ਉਹ ਹਰੀ ਕ੍ਰਾਂਤੀ ਹੋਵੇ, ਚਾਹੇ ਆਜ਼ਾਦੀ ਲੈਣੀ ਹੋਵੇ, ਤਾਂ ਸਾਡੀਆਂ ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ। ਤੇ ਅੱਜ ਪੰਜਾਬ ਸੰਕਟ 'ਚ ਹੈ ਤਾਂ ਮੈਂ ਉਮੀਦ ਕਰਦਾ ਕਿ ਦੇਸ਼ ਪੰਜਾਬ ਨਾਲ ਖੜੂਗਾ। ਮੈਂ ਹੱਕ ਮੰਗਦਾ, ਮੈਂ ਕੋਈ ਭੀਖ ਨਹੀਂ ਮੰਗਦਾ ਸੈਂਟਰ ਤੋਂ। 50,000 ਕਰੋੜ GST ਦਾ, 8,000 ਕਰੋੜ RDF ਦਾ, ਸਾਡਾ ਉਹੀ ਦੇ ਦੇਣ, ਅਸੀਂ ਉਹਦੇ ਨਾਲ ਸਾਰ ਲਾਂਗੇ।
ਕੋਈ ਸੁਨੇਹਾ ਆਇਆ ਜੀ ਕੇਂਦਰ ਤੋਂ ਮਦਦ ਨੂੰ ਲੈ ਕੇ?
ਨਹੀਂ, PM ਸਾਹਿਬ ਨੇ ਗੱਲ ਕੀਤੀ ਹੈ। ਦੇਖੋ, ਇਹ ਹਾਲਾਤ ਇਦਾਂ ਹੋਣੇ ਨਹੀਂ ਚਾਹੀਦੇ। ਮਤਲਬ ਆਪਾਂ ਅੱਗੇ ਤੋਂ ਅੱਗੇ ਤੋਂ ਇਹਨਾਂ ਲੋਕਾਂ ਨੂੰ ਘਰਾਂ ਦੇ, ਜ਼ਿਆਦਾ ਘਰਾਂ ਦੀਆਂ ਛੱਤਾਂ ਤੋਂ, ਜਾਂ ਫਿਰ ਜਿਵੇਂ ਕੱਲ੍ਹ ਮੈਂ ਗਿਆ ਸੀ ਉੱਥੇ ਪੁਲਾਂ ਤੇ ਬੈਠੇ ਆ ਲੋਕ, ਕਿਉਂਕਿ ਲੋਕ ਪਰਿਵਾਰ ਨਹੀਂ ਛੱਡਦੇ। ਹਾਲਾਂਕਿ ਫੌਜ ਜੋ ਹੈ ਉਹ ਸਾਡਾ ਬਹੁਤ ਸਾਥ ਦੇ ਰਹੀ ਹੈ, 20 ਹੈਲੀਕਾਪਟਰ ਫੌਜ ਦੇ ਲੱਗੇ ਹੋਏ ਨੇ, ਪਰ ਲੋਕ ਕਹਿੰਦੇ ਅਸੀਂ ਘਰ ਨਹੀਂ ਛੱਡਣੇ, ਕਿਉਂਕਿ ਲੋਕਾਂ ਦੇ ਘਰਾਂ ਨਾਲ ਲਗਾਓ ਹੈ, ਪਸ਼ੂ ਡੰਗਰ ਨੇ ਉੱਥੇ, ਕਹਿੰਦੇ ਅਸੀਂ ਛੱਤਾਂ ਤੇ ਬਹਿ ਜਾਂਗੇ, ਸੋ ਰਾਸ਼ਨ ਪਾਣੀ ਦੇਣ। ਸੋ ਫੌਜ ਦਾ ਬਹੁਤ ਮੈਂ ਧੰਨਵਾਦ ਕਰਦਾ, ਇੰਡੀਅਨ ਆਰਮੀ ਦਾ, ਕਿ ਉਹਨਾਂ ਨੇ 20 ਹੈਲੀਕਾਪਟਰ ਫੌਜ ਦੇ ਚੱਲ ਰਹੇ ਨੇ ਇਸ ਵਕਤ।
ਮਾਨ ਸਾਹਿਬ, ਪੰਜ ਮੰਗਾਂ ਉਹਨਾਂ ਨੇ ਰੱਖਿਆ, ਪੰਜ ਮੰਗਾਂ ਰੱਖਿਆ ਮਾਨ ਸਾਹਿਬ।
ਜ਼ਮੀਨਾਂ ਦੇ ਪ੍ਰਬੰਧ ਨੂੰ ਲੈ ਕੇ ਪੁੱਛਿਆ ਜਾਂਦਾ ਕਿ ਜਿਹੜੇ ਡੈਮ ਨੇ ਜਾਂ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਹੈ, ਡੀਸਿਲਟਿੰਗ ਸੀਗੀ, ਪ੍ਰਬੰਧ ਵਗੈਰਾ।
ਦੇਖੋ, ਹਜੇ ਤੱਕ ਡੈਮ ਜਿਹੜੇ ਨੇ ਸੇਫ, ਜੋ ਤਿੰਨ ਮੇਨ ਡੈਮ ਨੇ, ਰਣਜੀਤ ਸਾਗਰ, ਪੌਂਗ ਡੈਮ ਤੇ ਭਾਖੜਾ, ਤਿੰਨੋਂ ਸੇਫ ਨੇ ਅਜੇ ਤੱਕ। ਪਰ